ਅੱਜ ਦਿਲਜੀਤ ਚਮਕੀਲੇ ਤੇ ਫਿਲਮ ਬਣਾ ਰਿਹਾ, ਪਰ ਕਿਤੇ ਨਾ ਕਿਤੇ ਲੋਕੀ ਉਹਨੂੰ ਵੀ ਮਾੜਾ ਕਹੀ ਜਾ ਰਹੇ, ਜਦ ਕਿ ਉਹ ਇੱਕ ਆਰਟਿਸਟ ਹੈ।
ਦੇਖੋ, ਹੁਣ ਸਾਨੂੰ ਵੀ ਤਾਂ ਮਾੜਾ ਕਹਿੰਦੇ ਹੀ ਨੇ। ਦਾਤੀ ਨੂੰ ਦੰਦੇ ਇੱਕ ਪਾਸੇ, ਦੁਨੀਆ ਨੂੰ ਦੰਦੇ ਦੋਵੇਂ ਪਾਸੇ। ਦਿਲਜੀਤ ਵੀ ਇੱਕ ਐਕਟਰ ਹੈ, ਇੱਕ ਆਰਟਿਸਟ ਹੈ, ਉਹਨੇ ਐਕਟਿੰਗ ਕੀਤੀ ਹੈ, ਉਹਨੇ ਕਰੈਕਟਰ ਦਾ ਰੋਲ ਪਲੇ ਕੀਤਾ ਹੈ। ਹੁਣ ਮੈਂ ਬੋਲ ਰਿਹਾ, ਮੈਨੂੰ ਕਿਹੜਾ ਹੁਣ ਗਾਲਾਂ ਨਹੀਂ ਪੈਣਗੀਆਂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਚਮਕੀਲਾ ਨਹੀਂ ਸੀ ਸੁਣਿਆ, ਮੇਰੇ ਘਰ ਦੇ ਵਿੱਚ ਕਦੇ ਚਮਕੀਲਾ ਨਹੀਂ ਸੀ ਲੱਗਿਆ। ਅਮਰਜੋਤ ਦਾ ਤੇ ਚਮਕੀਲੇ ਦਾ ਜਿਹੜਾ ਟੈਕਸਚਰ ਤਾ, ਉਹ ਮੈਨੂੰ ਕਦੇ ਪੋਇਆ ਹੀ ਨਹੀਂ। ਕਿ ਮੈਂ ਇਮਤਿਆਜ਼ ਸਰ ਨੂੰ ਇਹੀ ਕਿਹਾ ਵੀ ਸਰ, ਮੈਂ ਤਾਂ ਕਦੇ ਚਮਕੀਲਾ ਸੁਣਿਆ ਹੀ ਨਹੀਂ।
ਜਿਵੇਂ ਕਿਹਾ ਚਮਕੀਲਾ ਨਹੀਂ ਸੁਣਿਆ ਸੀ ਕਦੀ, ਅੱਜ ਦਿਲਜੀਤ ਚਮਕੀਲੇ ਤੇ ਫਿਲਮ ਬਣਾ ਰਿਹਾ, ਪਰ ਕਿਤੇ ਨਾ ਕਿਤੇ ਲੋਕੀ ਉਹਨੂੰ ਵੀ ਮਾੜਾ ਕਹੀ ਜਾ ਰਹੇ, ਜਦ ਕਿ ਉਹ ਇੱਕ ਆਰਟਿਸਟ ਹੈ। ਤੁਸੀਂ ਵੀ ਇੱਕ ਆਰਟਿਸਟ ਹੋ।
ਦੇਖੋ, ਹੁਣ ਸਾਨੂੰ ਵੀ ਤਾਂ ਮਾੜਾ ਕਹਿੰਦੇ ਹੀ ਨੇ, ਹੈ ਨਾ? ਦਾਤੀ ਨੂੰ ਦੰਦੇ ਇੱਕ ਪਾਸੇ, ਦੁਨੀਆ ਨੂੰ ਦੰਦੇ ਦੋਵੇਂ ਪਾਸੇ, ਹੈ ਨਾ? ਦਿਲਜੀਤ ਨੂੰ ਤਾਂ ਘੱਟ ਕਹਿੰਦੇ ਹੋਣਗੇ, ਸਾਨੂੰ ਤਾਂ ਬਹੁਤ ਲੋਕਾਂ ਨੇ ਬਹੁਤ ਮਾੜਾ ਕਿਹਾ ਪਹਿਲਾਂ, ਪਰ ਸ਼ੁਕਰ ਹੈ ਵਾਹਿਗੁਰੂ ਦਾ ਕਿ ਵਾਹਿਗੁਰੂ ਨੇ ਬਾਂਹ ਫੜੀ ਹੈ, ਕਿਉਂਕਿ ਮੈਂ ਗਿੱਧੇ ਨੂੰ ਆਪਣੇ ਸਿਰ ਤੇ ਚੜ੍ਹਾ ਲਿਆ। ਇਹ ਜੋ ਪਹਿਰਨ ਹੈ ਮੇਰਾ, ਇਹ ਗਿੱਧੇ ਦਾ ਪਹਿਰਨ ਹੈ। ਚਲੋ, ਉਹ ਫਿਲਮ ਦੇ ਵਿੱਚ ਇਹਨਾਂ ਨੇ ਰੋਲ ਇੱਕ ਡਿਫਰੈਂਟ ਕੀਤਾ, ਹੈ ਨਾ, ਇੱਕ ਵੱਖਰਾ ਰੋਲ ਕੀਤਾ। ਉਹ ਐਕਟਰਸ ਆ, ਵੀ ਆਰ ਆਰਟਿਸਟਸ, ਐਕਟਰਸ। ਕੋਈ ਵੀ ਐਕਟਿੰਗ ਐਕਟਰ ਨੂੰ ਕਰਨੀ ਹੁੰਦੀ ਹੈ। ਦਿਲਜੀਤ ਵੀ ਇੱਕ ਐਕਟਰ ਹੈ, ਇੱਕ ਆਰਟਿਸਟ ਹੈ, ਉਹਨੇ ਐਕਟਿੰਗ ਕੀਤੀ ਹੈ, ਉਹਨੇ ਕਰੈਕਟਰ ਦਾ ਰੋਲ ਪਲੇ ਕੀਤਾ ਹੈ, ਹੈ ਨਾ, ਦਿਲਜੀਤ ਨੇ। ਤੇ ਕੋਈ ਗੱਲ ਨਹੀਂ, ਇਹ ਤਾਂ ਹੁਣ ਚੱਲਦਾ ਹੀ ਹੈ। ਹੁਣ ਮੈਂ ਬੋਲ ਰਿਹਾ, ਮੈਨੂੰ ਕਿਹੜਾ ਹੁਣ ਗਾਲਾਂ ਨਹੀਂ ਪੈਣਗੀਆਂ। ਕਈ ਵਾਰੀ ਨਾ ਇੱਦਾਂ ਹੁੰਦਾ ਕਿ ਮੈਂ ਪੋਜ਼ੀਟਿਵ ਲੈਨਾ ਹੁੰਦਾ ਕਿ ਗਾਲਾਂ ਘਿਓ ਦੀਆਂ ਨਾਲਾਂ, ਹੈ ਨਾ, ਤੇ ਜਿਵੇਂ ਸਿਆਣਿਆਂ ਦੀਆਂ, ਵੱਡਿਆਂ ਦੀਆਂ, ਤੇ ਕੋਈ ਗੱਲ ਨਹੀਂ, ਹਿੰਡਰੈਂਸਿਸ ਆਉਂਦੀਆਂ ਹੁੰਦੀਆਂ ਤਾਂ ਹੀ ਕੋਈ ਤਰੱਕੀ ਕਰਦਾ ਹੁੰਦਾ। ਹਰ ਇੱਕ ਨੇ ਮਿਹਨਤ ਕੀਤੀ ਹੈ। ਹਰ ਆਰਟਿਸਟ ਜਿਹੜਾ ਅੱਜ ਸ਼ਾਈਨ ਕਰ ਰਿਹਾ ਉਹਨੇ ਬੜੇ ਬੇਸਿਕ ਲੈਵਲ ਤੋਂ ਬੜੀ ਮਿਹਨਤ ਕੀਤੀ ਹੈ, ਹੈ ਨਾ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਹੁਣ ਜਿਵੇਂ ਅੱਜ ਇਹ ਕੁਦਰਤੀ ਮੇਰੇ ਸਾਹਮਣੇ ਦਿਲਜੀਤ ਦਾ ਇੱਕ ਪੋਡਕਾਸਟ ਆ ਗਿਆ, ਉਹ ਕਹਿ ਰਿਹਾ ਸੀ, ਕਹਿੰਦਾ ਮੈਂ ਖਰੀ 11-12 ਸਾਲ ਦਾ ਸੀ, ਕਹਿੰਦਾ ਮੈਨੂੰ ਲੁਧਿਆਣੇ ਮੇਰੇ ਨਾਨਕੇ ਤੇ ਮੇਰਾ ਮਾਮਾ ਕਹਿੰਦਾ ਤੂੰ ਲੁਧਿਆਣੇ ਚੱਲ ਉੱਥੇ ਪੜ੍ਹੀਂ। ਕਹਿੰਦਾ ਮੇਰੇ ਘਰਦਿਆਂ ਨੇ ਕਹਿੰਦਾ ਮੈਨੂੰ ਪੁੱਛਿਆ ਹੀ ਨਹੀਂ, ਕਹਿੰਦਾ ਵੀ ਜਾ ਤੂੰ, ਕਹਿੰਦਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਯਾਰ ਜਾਣਾ ਚਾਹੁੰਦਾ, ਹਾਲਾਂਕਿ ਕਹਿੰਦਾ ਮਾਮੇ ਨੇ ਕਿਹਾ ਘਰਦਿਆਂ ਨੇ ਵੀ ਇਹਨੂੰ ਵੀ ਪੁੱਛ ਲਓ ਜਾਣਾ ਚਾਹੁੰਦਾ, ਕਹਿੰਦਾ ਘਰਦੇ ਕਹਿੰਦੇ ਲੈ ਜਾਓ ਲੈ ਜਾਓ। ਮੈਂ ਇੰਨਾ ਕੁ ਦੇਖਿਆ ਮੈਂ, ਮੀਨਸ ਟੂ ਸੇ ਕਿ ਹਰ ਸ਼ਾਈਨਿੰਗ ਸਟਾਰ ਨੇ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਹਿੰਡਰੈਂਸਿਸ ਦੇਖੀਆਂ, ਕਿਤੇ ਨਾ ਕਿਤੇ ਉਹਨਾਂ ਨੇ ਹਰਡਲਸ ਝੱਲੇ, ਦੁੱਖ ਸੰਕਟ ਕੋਈ ਸੁਣਾ ਦਿੰਦਾ, ਕੋਈ ਨਹੀਂ ਸੁਣਾਉਂਦਾ। ਮੈਨੂੰ ਬਹੁਤ ਫੋਲਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਸੀਂ ਉੱਪਰਾ ਉੱਪਰਾ ਦੱਸ ਦਿੰਦੇ ਹਾਂ ਵੀ ਠੀਕ ਹੈ, ਪਰ ਤੁਸੀਂ ਇਹ ਦੇਖ ਲਓ ਕਿ ਸਾਡੀ ਸੁਸਾਇਟੀ, ਸਾਡੇ ਲੋਕਾਂ ਨੇ, ਕਿਉਂਕਿ ਮੈਂ ਲੋਕ ਰੰਗ ਚੁਣਿਆ ਤੇ ਲੋਕਾਂ ਦਾ ਰੰਗ ਚੁਣਿਆ, ਗੂੜ੍ਹਾ ਚੜ੍ਹਾਇਆ ਤੇ ਲੋਕਾਂ ਨੇ ਮੈਨੂੰ ਕਬੂਲ ਕੀਤਾ ਔਰ ਬਹੁਤ ਸੋਹਣਾ ਕਬੂਲ ਕੀਤਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੋਕਾਂ ਦਾ ਸਤਿਕਾਰ। ਇਸੇ ਲਈ ਮੇਰੇ ਹਰ ਵਕਤ ਚੁੰਨੀ ਦੇ ਵਿੱਚ ਲੋਕਾਂ ਦਾ ਸਤਿਕਾਰ ਹੁੰਦਾ ਦੁਪੱਟੇ 'ਚ, ਕਿਉਂਕਿ ਇਹ ਦੁਪੱਟਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਹੈ, ਲੋਕ ਰੰਗ ਹੈ, ਗਿੱਧਾ ਹੈ, ਤੇ ਇਹਦੇ ਵਿੱਚ ਹਮੇਸ਼ਾ ਮੈਂ ਭਰ ਕੇ ਰੱਖਦਾ ਲੋਕਾਂ ਲਈ ਸਤਿਕਾਰ ਵੀ, ਲੋਕਾਂ ਨੂੰ ਸਤਿਕਾਰ ਦੇਣਾ।